ਜੇਕਰ ਬਜ਼ੁਰਗ ਦੀ ਕਿਸੇ ਜਿੰਦ ਜਾਨ ਨੂੰ ਕੁਛ ਹੋ ਗਿਆ, ਪੰਜਾਬ ਦਾ ਚੱਪਾ ਚੱਪਾ ਬੰਦ ਕਰ ਦਿਆਂਗੇ ਇੱਥੇ ਅਸੀਂ। ਗੱਲਬਾਤ ਤੋਂ ਤੈਅ ਹੋਇਆ ਵੀ ਅਸੀਂ ਬੁੱਧਵਾਰ ਤੱਕ ਇਸ ਕਨੈਕਸ਼ਨ ਵਾਪਸ ਤੁਹਾਨੂੰ ਰਣਨੀਤੀ ਬਣਾ ਕੇ ਵਿੱਚ ਲਵਾ ਕੇ ਦੇਵਾਂਗੇ।
ਉਹ ਰੋਣਾ ਕੁਛ ਨਹੀਂ ਹੁੰਦਾ।
ਉਹ ਵੀ ਹੁੰਦੀ ਹੁੰਦਾ ਕੋਈ ਡੰਗ ਦਿਹਾੜੀ ਹੁੰਦਾ ਕੰਮ।
ਕੁਛ ਨਹੀਂ ਹੁੰਦਾ ਯਾਰ, ਟੀਕਾ ਨਹੀਂ ਲਾਉਣਾ। ਓਏ ਇੱਧਰ ਆ, ਇੱਧਰ ਇੱਥੇ।
ਆ ਬਾਪੂ ਆਪਣਾ ਮਰ ਗਿਆ ਪਿਆ ਪਤੰਦਰਾ।
ਉਹ ਨਾ ਰੋ ਨਾ, ਕੁਛ ਨਹੀਂ ਹੁੰਦਾ।
ਇਹ ਪਾਸੋਂ ਸਿੰਦਾ ਸਿੰਘ ਦੀ ਮੋਟਰ ਦਾ ਰੌਲਾ ਜੀ, ਸੱਤ ਸਾਲ ਹੋ ਗਏ, ਉਹਦਾ ਲੱਖ ਰੁਪਈਆ ਭਰਾ ਲਿਆ ਜੀ, ਤੇ ਹੁਣ ਸਿੰਦਾ ਸਿੰਘ ਦੀ ਹਾਲਤ ਵਿਗੜ ਗਈ, ਉਹ ਵਿਚਾਰੇ ਸਾਰਿਆਂ ਦੀ ਹੁਣ ਗਮੀ ਦਾ ਮਾਹੌਲ ਬਣਿਆ ਪਿਆ ਇੱਥੇ ਜੀ।
ਜੀ।
ਉਹ ਸੁਣਦੇ ਨਹੀਂ ਜਮਾਂ ਹੀ ਉਹਨਾਂ ਦੀ।
ਭਲੂਰ ਦੀ ਸੰਗਤ ਨੂੰ ਬੇਨਤੀ ਹੈ ਬਾਈ, ਵੱਧ ਤੋਂ ਵੱਧ ਪਹੁੰਚੋ ਇੱਥੇ ਬਾਈ ਜਿੰਦਾ ਸਿੰਘ ਦਾ ਉਹਦਾ ਉਧਰ ਦੌਰਾ ਪੈ ਗਿਆ ਉਹਨੂੰ।
ਜੀ। ਇਹ ਆ ਬਈ ਸ਼ਿੰਦਰ ਸਿੰਘ ਦਾ ਮੁੰਡਾ, ਛੋਟਾ ਮੁੰਡਾ, ਜਿਹੜਾ ਕਿ ਇੱਥੇ ਬਈ ਇਸ ਟਾਈਮ ਰੋ ਰਿਹਾ, ਤੁਸੀਂ ਦੇਖ ਸਕਦੇ ਹੋ।
ਯਾਰ ਕੋਈ ਨਹੀਂ ਰੋਣਾ ਤੂੰ। ਵਿਆਹ ਵੀ ਨਹੀਂ ਹੋਇਆ ਹਲੇ ਵਿਚਾਰੇ ਦਾ, ਵਿਆਹ ਵੀ ਨਹੀਂ ਹੋਇਆ ਹਲੇ ਤਾਂ ਵਿਚਾਰੇ ਦਾ। ਕੋਲੇ ਬਹਿ ਜਾ ਯਾਰ।
ਆ ਦੇਖ ਸਕਦੇ ਹੋ ਵੀ ਤੁਸੀਂ ਕਿਵੇਂ ਰੋ ਰਿਹਾ ਵਿਚਾਰਾ, ਕਿਉਂਕਿ ਇਹਦੇ ਪਿਓ ਨੂੰ ਬਈ ਇੱਥੇ ਦੌਰਾ ਪੈ ਚੁੱਕਾ ਆ। ਤੁਸੀਂ ਦੇਖਦੇ ਹੋ ਕੋਈ ਸੁਣਵਾਈ ਨਹੀਂ।
ਪਾਣੀ ਲਿਆ ਕੇ ਪਿਆ ਯਾਰ ਜਿੰਦਾ ਸਿੰਘ। ਲਿਆਉਣਾ ਲਿਆਉਣਾ ਪਾਣੀ ਲਿਆਉਣਾ। ਆ ਵੇ ਇੱਥੇ ਪਿਆ ਬਿਲੋ, ਆ ਗਲਾਸ ਪਿਆ ਇੱਧਰ।
ਜਾਵੇ ਆਪ ਸੱਤੇ ਬੰਦੇ ਹਰ ਇੱਕ ਥਾਂ ਤੇ, ਜੇ ਤਾਂ ਕੋਈ ਪੀਲੀ ਪੱਗ ਬੰਨ੍ਹ ਲੈਂਦਾ ਤੇ ਸ੍ਰੀ ਸਾਹਿਬ ਪਾ ਲੈਂਦਾ, ਕਹਿ ਦਿੰਦੇ ਇਹ ਅੱਤਵਾਦੀ ਆ। ਤੇ ਜੇ ਕੋਈ ਮੋਦੀਆਂ ਵਾ ਕੇ ਮੁੰਡਾ ਸ਼ਰਟ ਪਾ ਲੈਂਦੇ ਆਂਦੇ ਗੈਂਗਸਟਰ। ਤੇ ਹਰ ਇੱਕ ਥਾਂ ਤੇ ਆਪਣੀ ਸਿੱਖ ਕੌਮ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਆ, ਪਰ ਮਹਾਰਾਜ ਦਾ ਓਟ ਆਸਰਾ ਆਪਣੇ ਨਾਲ ਆ। ਸੱਚ ਦੀ ਲੜਾਈ ਲੜਦੇ ਆ ਆਪਾਂ। ਕੋਈ ਇਹਨਾਂ ਤੋਂ ਇਹਨਾਂ ਤੋਂ ਹੱਕ ਇਹਨਾਂ ਦਾ ਹੀ ਮੰਗਦੇ, ਆਪਾਂ ਆਪਦਾ ਹੱਕ ਮੰਗਦੇ।
ਲਓ ਜੀ, ਖੋਸਾ ਜੁੜਦੇ ਆ, ਸੁਖਜਿੰਦਰ ਸਿੰਘ ਖੋਸਾ ਪ੍ਰਧਾਨ ਪਹੁੰਚ ਚੁੱਕੇ ਆ ਬਾਈ ਧਰਨੇ ਦੇ ਵਿੱਚ।
ਖੋਸਾ ਜਥੇਬੰਦੀ ਜਿੰਦਾਬਾਦ, ਖੋਸਾ ਜਥੇਬੰਦੀ ਜਿੰਦਾਬਾਦ, ਖੋਸਾ ਜਥੇਬੰਦੀ ਜਿੰਦਾਬਾਦ। ਬੋਲੇ ਸੋ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਹੀ ਕਿਸਾਨ ਵੀਰ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ ਮਹਿਕਮੇ ਨੇ ਜਿਹੜੇ ਆਪਣੇ ਕਿਸਾਨ ਨਾਲ ਵੱਡੀ ਠੱਗੀ ਮਾਰੀ ਆ। ਇੱਕ ਪਾਸੇ ਤਾਂ ਇਹਨਾਂ ਤੋਂ ਪੈਸੇ ਜਮ੍ਹਾਂ ਕਰਵਾ ਲਏ ਤੇ ਦੂਜੇ ਪਾਸੇ ਜਿਹੜਾ ਕਨੈਕਸ਼ਨ ਕਿਸੇ ਹੋਰ ਨੂੰ ਵੇਚ ਦਿੱਤਾ ਪੈਸੇ ਲੈ ਕੇ। ਜਿੰਨੀ ਦੇਰ ਤੱਕ ਇਹਦਾ ਨਿਆਂ ਨਹੀਂ ਹੋ ਜਾਂਦਾ, ਜਿੰਨੀ ਦੇਰ ਤੱਕ ਅਸੀਂ ਜੜ ਤੱਕ ਪਹੁੰਚ ਨਹੀਂ ਜਾਂਦੇ, ਉਨੀ ਦੇਰ ਤੱਕ ਜਿਹੜਾ ਧਰਨਾ ਅੱਜ ਇੱਥੇ ਸੀ, ਕੱਲ੍ਹ ਨੂੰ ਰੋਡ ਜਾਮ ਕਰਾਂਗੇ ਦਸ ਵਜੇ ਤੋਂ ਲੈ ਕੇ ਤੇ ਅਣਮਿੱਥੇ ਸਮੇਂ ਲਈ। ਜੇ ਸਾਡੇ ਤੇ ਪਰਚੇ ਹੋ ਜਾਣ, ਸਾਡੇ ਤੇ ਕੁਛ ਹੋ ਜੇ, ਪਰ ਉਸ ਬਜ਼ੁਰਗ ਕਿਸਾਨ ਦਾ ਜਿਹੜਾ ਕਨੈਕਸ਼ਨ ਆ, ਜਿੰਨੀ ਦੇਰ ਤੱਕ ਚੱਲਦਾ ਨਹੀਂ, ਉਨੀ ਦੇਰ ਤੱਕ ਜਿਹੜੇ ਕਿਸਾਨ ਸਾਰੇ ਚੈਨ ਨਾਲ ਨਹੀਂ ਸੌਣਗੇ। ਤੇ ਮੈਂ ਕਿਸਾਨ ਵੀਰੋ ਦੱਸਣਾ ਚਾਹੁੰਦਾ, ਕਿਸਾਨ ਵੀਰੋ, ਅੱਜ ਆਪਾਂ ਨੂੰ ਲੋੜ ਆ ਪਹਿਰਾ ਦੇਣ ਦੀ ਕਿਸਾਨੀ ਤੇ। ਜੇ ਤੁਸੀਂ ਕਿਸਾਨੀ ਤੇ ਜਵਾਨੀ ਨੂੰ ਬਚਾਉਣਾ ਤੇ ਤੁਹਾਨੂੰ ਆਪਣੀ ਲੜਾਈ ਆਪਣੇ ਮੋਢਿਆਂ ਤੇ ਆਪ ਲੜਨੀ ਪੈਣੀ ਆ। ਜੇ ਤੁਸੀਂ ਕਹੋ ਕਿ ਘਰੇ ਬਹਿ ਕੇ ਅਸੀਂ ਹੱਕ ਲੈ ਲਾਂਗੇ, ਤੁਹਾਨੂੰ ਹੱਕ ਨਹੀਂ ਉਹ ਮਿਲਣੇ। ਸੋ ਮੈਂ ਇਸ ਮੰਚ ਤੋਂ ਤੁਸੀਂ ਬੜੀ ਵੱਡੀ ਮਿਹਨਤ ਕੀਤੀ ਆ, ਔਰ ਮੈਂ ਇੱਥੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਕੱਲ ਨੂੰ ਪੰਜਾਬ ਦੇ ਚੱਪੇ ਚੱਪੇ ਤੋਂ ਜਿਹੜੇ ਕਿਸਾਨ ਨੇ ਮੁੱਦਕੀ ਜਿਹੜੇ ਇਹ ਬਿਜਲੀ ਘਰ ਦੇ ਮੂਹਰੇ ਪਹੁੰਚਣਗੇ ਟਰਾਲੀਆਂ ਟਰੈਕਟਰ ਲੈ ਕੇ, ਕਿਉਂਕਿ ਦਾਸ ਕਿਤੇ ਬਾਹਰ ਡਿਊਟੀ ਤੇ ਲੱਗਾ ਸੀ, ਪਹਿਲਾਂ ਪਟਿਆਲੇ ਮੀਟਿੰਗ ਸੀ, ਖਨੌਰੀ ਮੀਟਿੰਗ ਸੀ, ਇਸ ਕਰਕੇ ਮੈਂ ਬੜੀ ਗੱਡੀ ਤੇਜ਼ ਚਲਾ ਕੇ ਟਾਈਮ ਨਾਲ ਪਹੁੰਚਿਆ। ਕਿਸਾਨ ਵੀਰੋ, ਜਿੰਨੀ ਦੇਰ ਤੱਕ ਆਪਣਾ ਕਨੈਕਸ਼ਨ ਚਾਲੂ ਨਹੀਂ ਹੋ ਜਾਂਦਾ, ਆਪਾਂ ਉਨੀ ਦੇਰ ਤੱਕ ਇਹ ਧਰਨਾ ਛੱਡਣਾ ਨਹੀਂ। ਸਾਰੇ ਸਹਿਮਤ ਹੋ? ਜੇ ਅੱਜ ਕਿਸਾਨੀ ਨਾਲ ਧੱਕਾ, ਸਰਕਾਰਾਂ ਦਾ ਧੱਕਾ, ਮੁਲਾਜ਼ਮਾਂ ਦਾ ਧੱਕਾ, ਦਰ ਦਰ ਠੋਕਰਾਂ ਖਾਂਦੇ ਫਿਰਦੇ ਨੇ ਬੁੱਢੇ ਕਿਸਾਨ ਵਿਚਾਰੇ ਬਿਜਲੀ ਘਰਾਂ ਦੇ ਵਿੱਚ, ਇਹਨਾਂ ਦਾ ਦੱਸੋ ਕੀ ਕਸੂਰ ਆ? ਸੱਤ ਸਾਲ ਹੋ ਗਏ ਇੱਕ ਲੱਖ ਰੁਪਇਆ ਭਰੇ ਨੂੰ, ਤੇ ਕਿੰਨਾ ਵਿਆਜ ਬਣਦਾ ਇੱਕ ਸਾਲ ਸਾਲ ਦਾ, ਸੱਤਾਂ ਸਾਲਾਂ ਦਾ ਲਾ ਲਓ, ਤਿੰਨ ਲੱਖ ਤੋਂ ਉੱਪਰ ਉਹਦੀ ਪੇਮੈਂਟ ਹੋ ਗਈ ਆ ਜਿਹੜੀ ਬਿਜਲੀ ਮਹਿਕਮੇ ਦੇ ਕੋਲੇ ਪਈ ਸਾਡੀ। ਤੇ ਇਹ ਕੁੰਭ ਦੀ ਨੀਂਦ ਸੁੱਤਾ ਪਿਆ ਬਿਜਲੀ ਮਹਿਕਮਾ, ਜਿਹੜੇ ਲਾ ਲਾ ਕੇ ਬਜ਼ੁਰਗ ਵਿਚਾਰਾ ਉਹ ਜਾਣ ਨੂੰ ਤਿਆਰ ਹੋ ਗਿਆ ਅੱਗੇ। ਜੇਕਰ ਬਜ਼ੁਰਗ ਦੀ ਕਿਸੇ ਜਿੰਦ ਜਾਨ ਨੂੰ ਕੁਛ ਹੋ ਗਿਆ, ਪੰਜਾਬ ਦਾ ਚੱਪਾ ਚੱਪਾ ਬੰਦ ਕਰ ਦਿਆਂਗੇ ਇੱਥੇ ਅਸੀਂ, ਕਿਉਂਕਿ ਇਸ ਬਜ਼ੁਰਗ ਦਾ ਜਿੰਨਾ ਚਿਰ ਕਨੈਕਸ਼ਨ ਲੱਗਦਾ ਨਹੀਂ, ਇਹ ਬਜ਼ੁਰਗ ਇੱਥੇ ਸੜਕ ਤੇ ਰਹੂਗਾ।
ਸੋ ਮੈਂ ਸਾਰਿਆਂ ਨੂੰ ਦੱਸਦਾ, ਆਪਣੀਆਂ ਰੋਟੀਆਂ, ਬਿਸਤਰੇ, ਸਾਰਾ ਸਮਾਨ ਸਵੇਰ ਤੋਂ ਸ਼ੁਰੂ ਲਿਆ ਕੇ ਅੱਜ ਦੀ ਰਾਤ ਤੁਹਾਨੂੰ ਛੁੱਟੀ ਆ, ਕੱਲ ਤੋਂ ਰੋਟੀਆਂ, ਲੰਗਰ ਪਾਣੀ ਸੜਕ ਤੇ ਚੱਲਣਗੇ। ਜਿੰਨੀ ਦੇਰ ਤੱਕ ਕਨੈਕਸ਼ਨ ਚਾਲੂ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਸੜਕ ਨਹੀਂ ਬੰਦ ਹੋਊਗੀ। ਜੇ ਸਾਡੇ ਤੋਂ ਕੁਛ ਹੋ ਜੇ, ਜੇ ਪਾਣੀ ਦੀਆਂ ਬੁਛਾੜਾਂ ਪੈ ਜਾਣ, ਇੱਥੇ ਹੀ ਮਰਾਂਗੇ, ਕਿਉਂਕਿ ਕਿਸਾਨ ਮਰਦੇ ਆਏ ਨੇ, ਸ਼ਹੀਦੀਆਂ ਪ੍ਰਾਪਤ ਕਰਦੇ ਆਏ ਨੇ। ਸੋ ਤੁਸੀਂ ਹੁਣ ਆਰਾਮ ਨਾਲ ਸ਼ਾਂਤਮਈ ਅੱਜ ਆਪਾਂ ਬੈਠੋ ਹਰੇ। ਜਿੰਨੀ ਦੇਰ ਤੱਕ ਕੋਈ ਸੀਨੀਅਰ ਅਫਸਰ ਆਏ ਨੇ, ਕੋਈ ਗੱਲ ਤੈਅ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਕਿਸੇ ਨੇ ਘਰੇ ਨਹੀਂ ਜਾਣਾ। ਨਹੀਂ ਤਾਂ ਮੈਂ ਸਾਰਾ ਇੰਤਜ਼ਾਮ ਤੁਹਾਡਾ ਰੋਟੀ ਪਾਣੀ ਦਾ ਕੀਤਾ ਹੋਇਆ, ਉਹ ਸਾਰਾ ਸਵੇਰੇ ਆਪਾਂ ਰੋਡ ਜਾਮ ਕਰਾਂਗੇ, ਹਜ਼ਾਰਾਂ ਟਰਾਲੀਆਂ ਜਿਹੜੀਆਂ ਸੜਕ ਤੇ ਲਾਵਾਂਗੇ। ਸੋ ਬਾਕੀ ਜਿਹੜੇ ਤੁਹਾਡੀ ਸਟੇਜ ਆ, ਜਿਵੇਂ ਚੱਲਦੀ ਸੀ ਅੱਗੇ ਵਾਂਗੂ ਫੇਰ ਚਲਾਓ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ।
ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ, ਜਿਹੜੇ ਵੀ ਹੈਗੇ ਆਪਣਾ ਪ੍ਰਬੰਧਕ, ਆਓ ਇੱਧਰ ਆਓ ਜਰਾ।
ਇਹਨਾਂ ਦਾ ਪਤਾ ਕੀ ਆ ਮਸਲਾ ਦਾ? ਦੇਖੋ, ਇਹਨਾਂ ਦਾ ਹੱਲ ਕਰਨਾ ਹੀ ਪੈਣਾ।
ਸ਼੍ਰੀਮਾਨ ਜੀ,
ਐਂ ਤਾਂ ਹੈ ਨਹੀਂ ਵੀ ਆਪਾਂ ਝੋਲਾ।
ਮੈਂ ਕਿਹਾ ਜੀ ਦਸ ਮਿੰਟ ਦਿਓ, ਮੇਰੇ ਕੋਲ ਇਹ ਗੱਲ ਵਿੱਚ ਹੋਏ ਨਾ ਕੋਈ।
ਨਹੀਂ ਨਹੀਂ ਨਹੀਂ। ਅੱਛਾ, ਇੱਕ ਉਹ ਜਿਹੜਾ ਬਜ਼ੁਰਗ ਆ ਵਿਚਾਰਾ, ਉਹਦੀ ਹਾਲਤ ਦੇਖੋ।
ਆਹ ਮੁੰਡਾ ਜੀ
ਆਹ ਮੁੰਡਾ ਉਹਦਾ ਧੱਕੇ ਖਾਂਦਾ ਫਿਰਦਾ ਵਿਚਾਰਾ।
ਆਓ ਜੀ ਆਓ। ਬਜ਼ੁਰਗੋ ਪਿਆ ਜੀ।
ਇੱਕ ਮਿੰਟ, ਥੋੜਾ ਜਿਹਾ ਨਹੀਂ, ਥੋੜਾ ਜਿਹਾ ਏਦਾਂ ਪਿੱਛੇ ਹੋ ਜਾਓਗੇ।
ਬਜ਼ੁਰਗ ਪਿਆ।
ਇਹ ਬੰਦੇ ਦੇ ਉਹਦੇ ਫਾਦਰ ਨੇ ਤੁਹਾਡੇ ਪੈਸੇ ਜਮ੍ਹਾਂ ਕਰਾ ਲਏ ਆ। ਉਹ ਕਹਿੰਦੇ ਜੀ ਕਿ ਬਿਜਲੀ ਵਿਭਾਗ ਨੇ ਦੋ ਵਾਰੀ ਕੋਰਟ ਦੇ ਵਿੱਚ ਅਸੀਂ ਕੀਤਾ ਆਰਡਰ, ਸਾਡੀ ਫੇਵਰ ਦੇ ਵਿੱਚ ਹੋਇਆ, ਅਸੀਂ ਪੈਸੇ ਜਮ੍ਹਾਂ ਕਰਾ ਚੁੱਕੇ ਹਾਂ, ਸਾਰਾ ਕੁਝ ਹੋ ਚੁੱਕਾ ਜੀ, ਸਾਡਾ ਕਨੈਕਸ਼ਨ ਨਹੀਂ ਲੱਗ ਪਾ ਰਿਹਾ, ਸਾਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ। ਤੁਸੀਂ ਉਹਦੇ ਵਿੱਚ ਜਵਾਬ ਇਹ ਦਿੱਤਾ ਇਹਨਾਂ ਨੇ ਜੀ ਕਿ ਅਸੀਂ ਅਪੀਲ ਜਿਹੜੀ ਆ ਉਹਦੇ ਅਗੇਂਸਟ ਕੀਤੀ ਹੈ ਜੀ। ਸਾਡਾ ਦੇਖੋ, ਤੁਹਾਡੀ ਡਿਫੈਂਸ ਦੇ ਵਿੱਚ ਮੈਂ ਗੱਲ ਕਰ ਰਿਹਾ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਮੈਂ ਇਹਨਾਂ ਨੂੰ ਇੰਨੀ ਗੱਲ ਕਹੀ ਸੀ ਆਪਣੇ ਬੰਦਿਆਂ ਨੂੰ, ਤੁਸੀਂ ਸਿੰਪਲੀ ਇੱਕ ਸਾਨੂੰ ਕੰਪਲੇਂਟ ਦਿਓ ਕਿ ਵੀ ਅਸੀਂ ਪੈਸੇ ਜਮ੍ਹਾਂ ਕਰਾ ਚੁੱਕੇ ਹਾਂ ਜੀ, ਨੰਬਰ ਇੱਕ।
ਹਾਂਜੀ ਹਾਂਜੀ।
ਜੋ ਆਪਾਂ ਪ੍ਰੋਬਲਮ ਆਪਾਂ ਦੇਖੋ ਡਾਕਟਰ ਕੋਲ ਜਾਵਾਂਗੇ ਤਾਂ ਡਾਕਟਰ ਨੂੰ ਬਿਮਾਰੀ ਦੱਸਾਂਗੇ ਤਾਂ ਦਵਾਈ ਦੇਗਾ।
ਉਹ ਦੱਸਿਆ ਇਹਨਾਂ ਨੂੰ ਹੋਣਾ ਆਹ ਸਾਡੇ ਕੋਲ ਤਾਂ ਚੰਡੀਗੜ੍ਹ ਮੈਂ ਆਪ ਇਹੋ ਜਿਹੇ ਕੇਸ ਉੱਥੋਂ ਇੰਟੈਲੀਜੈਂਸ ਤੋਂ ਕਰਾਏ ਨੇ।
ਮੈਂ ਦੱਸਦਾ ਸਰ, ਮੈਂ ਸਰ ਤੁਹਾਨੂੰ ਗੱਲ ਦੱਸਣ ਲੱਗਾ ਜੀ। ਮੈਂ ਸਵੇਰੇ ਜਾਣ ਲੱਗਾ, ਇਹਨਾਂ ਨੂੰ ਇੱਕ ਗੱਲ ਕਹਿ ਗਿਆ ਸੀਗਾ ਕਿ ਤੁਸੀਂ ਦਰਖਾਸਤ ਦਿਓ ਇੱਕ ਸਾਨੂੰ, ਜੋ ਜੋ ਤੁਹਾਨੂੰ ਤਕਲੀਫ ਹੈਗੀ ਆ।
ਆਪਾਂ ਜੋ ਇਦਾਂ ਵਰਬਲੀ ਗੱਲਾਂ ਕਰਦੇ ਆ, ਆਪਾਂ ਲਿਖਤ ਪੜ੍ਹਨ ਵਾਲੇ ਪਾਸੇ ਚੱਲੀਏ, ਅੱਗੇ ਜਵਾਬ ਦੇਣਗੇ। ਠੀਕ ਹੈ। ਨੰਬਰ ਦੋ, ਚਲੋ ਇਹਨਾਂ ਨੂੰ ਨਹੀਂ ਚੰਗਾ ਲੱਗਾ ਹੋਊਗਾ, ਆਪਾਂ ਨਹੀਂ ਕਰਦੇ ਪਏ, ਇਹਨਾਂ ਦੀ ਮਰਜ਼ੀ ਦੇਣੀ ਨਹੀਂ ਦੇਣੀ। ਮੇਰਾ ਤਾਂ ਵੈਸੇ ਸੁਜੈਸ਼ਨ ਇਹ ਸੀ ਕਿ ਦੇਣੀ ਚਾਹੀਦੀ। ਚਲੋ ਐਨੀ ਹੁਣ ਇਹ ਇਹਨਾਂ ਨੇ ਇਹ ਦੱਸਿਆ ਜੀ ਕਿ ਵੀ ਜਿਹੜਾ ਬੰਦਾ ਇੱਥੇ ਹੈਗਾ ਸੀਗਾ ਜੀ ਹਰਦੀਪ ਸਿੰਘ, ਉਸ ਬੰਦੇ ਤੇ ਵਿਭਾਗੀ ਕਾਰਵਾਈ ਵੀ ਹੋਈ ਹੈ।
ਹਾਂਜੀ,
ਮੈਂ ਇਹਨਾਂ ਨੂੰ ਕਿਹਾ ਜੀ ਜੋ ਪੱਤਰ ਵਿਵਹਾਰ ਹੈਗਾ ਤੁਹਾਡੇ ਕੋਲ, ਮੈਨੂੰ ਇਸ ਕੇਸ ਦੇ ਬਾਰੇ ਸੁਣੀ ਸੁਣਾਈ ਗੱਲ ਮੈਂ ਦੱਸ ਸਕਦਾ ਹਾਂ, ਲੇਕਿਨ ਜਿਹੜੀ ਲਿਖਤ ਪੜਤ ਵਿੱਚ ਆ ਉਹ ਮੈਂ ਅਜੇ ਤੱਕ ਵੀ ਨਹੀਂ ਦੇਖੀ ਸਿਵਾਏ ਇੱਕ ਇਹਨਾਂ ਦੇ ਆਰਡਰਾਂ ਤੋਂ।
ਬਾਕੀ ਲੈਜਰ ਦੇ ਵਿੱਚ ਸਭ ਲਿਖਿਆ ਹੁੰਦਾ ਜੀ ਇਹਨਾਂ ਦਾ।
ਮੈਂ ਉਹੀ ਤਾਂ ਗੱਲ ਕੀਤੀ ਜੀ।
ਆਹ
ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਇਹਨਾਂ ਨੇ ਕਿਹਾ ਕਿ ਅਸੀਂ ਉਹਦੇ ਆਰਡਰ ਦੇ
ਰਿਕਾਰਡ ਕਿਉਂ ਨਹੀਂ ਦੱਸੋ ਵੀ ਕਾਹ ਤੋਂ ਕੋਰਟ ਝਗੜ ਰਹੇ? ਕੋਰਟ ਦਾ ਰਿਕਾਰਡ ਦੱਸੋ, ਕੀ ਵੇਖਿਆ ਰਿਕਾਰਡ ਤੁਸੀਂ? ਤੁਸੀਂ ਤਾਂ ਜਵਾਬ ਦਿਓ ਮਾੜਾ ਜਿਹਾ, ਉਹਦੇ ਦਾ ਰਿਕਾਰਡ ਕਿਉਂ ਨਹੀਂ ਦੇਖਿਆ ਤੁਸੀਂ? ਕੱਲ ਗਏ ਸੀ ਮੀਟਿੰਗ ਤੇ ਅਸੀਂ।
ਮੈਂ ਨਾ ਹਲੇ ਤਾਂ ਜਿਵੇਂ ਮੈਂ ਵੀ ਰੱਬ ਕਰਕੇ ਮੈਨੂੰ ਪਤਾ ਮੈਂ ਵੱਡੇ
ਚ- ਇੱਕ ਮਿੰਟ ਪ੍ਰਧਾਨ ਜੀ, ਕੱਲ ਨੇ ਟਾਈਮ ਦਿੱਤਾ, ਕਹਿੰਦੇ ਤੁਹਾਡੇ ਕੋਲੇ ਘੰਟੇ ਨੂੰ ਹੀ ਆ ਰਹੇ ਆ।
ਬਿਲਕੁਲ ਸਹਿਮਤ ਹਾਂ। ਦੇਖੋ ਸਾਨੂੰ ਵੀ ਗੱਲ ਹੈ ਨਾ ਜੀ, ਅਸੀਂ ਤਾਂ ਤੁਹਾਨੂੰ ਕਹਿੰਦੇ ਪਏ ਹਾਂ ਕਿ
ਹਾਂ, ਕੱਲ ਐਸਐਚਓ ਸਾਹਿਬ ਨੇ ਗੱਲ ਕੀਤੀ ਆ, ਬੈਠੇ ਸਾਹਿਬ ਨੇ, ਐਸਐਚਓ ਸਾਹਿਬ ਕੱਲ੍ਹ ਕਹਿੰਦੇ ਵੀ ਅਸੀਂ ਬਾਹਰ ਆਏ ਨੇ, ਕਹਿੰਦੇ ਚੰਡੀਗੜ੍ਹ ਬਾਹਰ ਆ, ਅਸੀਂ ਕੱਲ ਨੂੰ ਆਵਾਂਗੇ। ਹਾਂ, ਚੰਡੀਗੜ੍ਹ ਕੱਲ ਦਿਨ ਤੁਸੀਂ ਆ ਕੇ ਸਵੇਰ ਦੇ ਰਿਕਾਰਡ ਕਿਉਂ ਨਹੀਂ ਚੈੱਕ ਕੀਤਾ?
ਫਰਜ਼ ਤਾਂ ਇਹਨਾਂ ਦਾ ਬਣਦਾ ਨਾ ਕਿ ਵੀ ਤਾਂ ਵੀ ਦੇਖੋ ਜੀ
ਅੱਜ ਅੱਜ ਸਵੇਰ ਦਾ ਕਿਉਂ ਨਹੀਂ ਰਿਕਾਰਡ ਚੈੱਕ ਕੀਤਾ?
ਨਹੀਂ
ਹਾਂ, ਫੇਰ ਕੀ ਕੀ ਰਿਕਾਰਡ 'ਚ ਕੀ ਆਇਆ ਜੀ?
ਦੋ ਰਜਿਸਟਰ ਨਹੀਂ ਮਿਲੇ ਤੁਹਾਨੂੰ।
ਕੀ ਆਇਆ ਰਿਕਾਰਡ 'ਚ?
ਉਹ ਖੜ ਹੌਲੀ ਹੌਲੀ
ਤੁਸੀਂ ਕਾਗਜ਼ੀ ਕਾਰਵਾਈ ਨਹੀਂ ਕਰ ਰਹੇ, ਕੀ ਦਾ ਪੰਦਰਾਂ
ਹੌਲੀ ਬਾਈ ਹੌਲੀ। ਓਏ ਇੱਕ ਜਣ ਨੂੰ ਗੱਲ ਕਰਨ ਦੇ ਯਾਰ।
ਤੁਸੀਂ ਰਿਕਾਰਡ 'ਚ ਕਿਉਂ ਤੁਸੀਂ ਕੇਸ ਕਾਲ ਝਗੜਾ ਮੋਟਰ ਕਾਹਤੋਂ ਨਹੀਂ ਲਾ ਰਹੇ? ਦੱਸੋ, ਇਹ 'ਚ ਨੁਕਸ ਸਾਡੇ ਬਤਲਾ ਗਲਤ ਆ, ਇਹਨੂੰ ਦੱਸੋ ਇਹ ਗਲਤ।
ਸਾਡੀ ਵੀ ਦੇਖੋ
ਜਦੋਂ ਸਰਕਾਰੀ ਆਰਡਰ ਹੋ ਗਏ ਆ, ਤਿੰਨ ਵਾਰੀ ਕੇਸ ਜਿੱਤ ਗਏ ਆ।
ਹਾਈ ਕੋਰਟ ਦੇ ਆਰਡਰ ਪੈਸੇ ਭਰੇ ਆ।
ਕੋਰਟ ਦੇ ਆਰਡਰ ਹੋ ਗਏ, ਗੱਲ ਹਾਂ।
ਦੋ ਦੋ ਵਾਰਾਂ ਕੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਤੇ ਸੂਝਵਾਨ ਕਿਸਾਨ ਵੀਰੋ, ਜਿਹੜੀ ਆਪਾਂ ਲੜਾਈ ਲੜ ਰਹੇ ਸੀ, ਇਹਦੇ ਵਿੱਚ ਐਸਡੀਐਮ ਸਾਹਿਬ, ਡਿਪਟੀ ਸਾਹਿਬ, ਸਾਰਾ ਪ੍ਰਸ਼ਾਸਨ ਜਿਹੜਾ ਆ ਕੇ ਉਹਨਾਂ ਨੇ ਆਪਣੀ ਗੱਲਬਾਤ ਸੁਣੀ ਆ। ਗੱਲਬਾਤ ਤੋਂ ਤੈਅ ਹੋਇਆ ਵੀ ਅਸੀਂ ਬੁੱਧਵਾਰ ਤੱਕ ਇਸ ਕਨੈਕਸ਼ਨ ਵਾਪਸ ਤੁਹਾਨੂੰ ਰਣਨੀਤੀ ਬਣਾ ਕੇ ਵੀ ਚਲਵਾ ਕੇ ਦਿਆਂਗੇ। ਜੇ ਇਹ ਨਾ ਚਲਵਾ ਕੇ ਦਿੱਤਾ ਤੇ ਫਿਰ ਜਿਵੇਂ ਆਪਾਂ ਅੱਗੇ ਚੱਲਦੇ ਉਵੇਂ ਚੱਲੀ ਜਾਣਾ। ਫਿਰ ਆਪਾਂ ਜਿਹੜਾ ਧਰਨਾ ਨਿੱਕਾ ਨਹੀਂ ਲਾਉਣਾਗਾ, ਹੋ ਸਕਦਾ ਆਪਾਂ ਨੂੰ ਤਲਵੰਡੀ ਚੌਂਕ ਵੀ ਘੇਰਨਾ ਪੈ ਜੇ ਤੇ ਇਧਰ ਆਪਾਂ ਨੂੰ ਦੋ ਤਿੰਨ ਥਾਂ ਫਿਰ ਪੱਕਾ ਹੀ ਲਾਵਾਂਗੇ ਤੇ ਆਹ ਦਫ਼ਤਰ ਨੂੰ ਲਾਵਾਂਗੇ ਜਿੰਦਾ ਬਾਹਰ ਚ, ਤੇ ਬਿਜਲੀ ਛੱਡਾਂਗੇ ਆਪ ਹੀ ਆਪਾਂ ਵੀ। ਇੰਨੇ ਚਿਰਾਂ ਦੇ ਜਿਹੜੇ ਇੱਥੇ ਬੈਠੇ ਆ ਦਫ਼ਤਰ ਚਲਾਉਂਦੇ ਨੇ ਬਿਜਲੀ ਮਹਿਕਮਾ, ਉਹ ਕਿੱਧਰ ਗਿਆ ਜਿਹੜਾ ਇਹਨਾਂ ਨੇ ਇੰਨੇ ਚਿਰ ਦਾ ਸਾਡਾ ਰਿਜ਼ਲਟ ਹੀ ਨਹੀਂ ਕੱਢਿਆ ਅੱਜ ਤਾਈਂ। ਸੋ ਸਾਰਿਆਂ ਨੂੰ ਹੁਣ ਛੁੱਟੀ ਆ ਤੇ ਬੁੱਧਵਾਰ ਆਪਾਂ ਨੂੰ ਜਿਹੜੀ ਸਟੇਟਮੈਂਟ ਆ ਜੂਗੀ, ਅਸੀਂ ਉਹ ਸਟੇਟਮੈਂਟ ਲੈ ਕੇ ਭਾਵੇਂ ਇੱਕ ਦਿਨ ਲੱਗ ਜੇ ਵੱਧ, ਫਿਰ ਉਦੋਂ ਬਾਅਦ ਆਪਾਂ ਜੇ ਆਪਣਾ ਕੰਮ ਹੋਊਗਾ ਤਾਂ ਆਪਾਂ ਹੀ ਕਰਾਂਗੇ, ਫਿਰ ਮਹਿਕਮੇ ਦੇ ਨਿਰਭਰ ਆਪਾਂ ਨਹੀਂ ਰਹਾਂਗੇ। ਸੋ ਸਾਰਿਆਂ ਨੂੰ ਬੇਨਤੀ ਆ, ਹੁਣ ਸ਼ਾਂਤਮਈ ਤਰੀਕੇ ਨਾਲ ਆਪਾਂ ਆਪਣੇ ਘਰਾਂ ਨੂੰ ਜਾਣਾ ਤੇ ਜਦੋਂ ਅਸੀਂ ਆਰਡਰ ਕਰਾਂਗੇ ਤੇ ਉਦੋਂ ਫਿਰ ਆਪਾਂ ਵੱਡਾ ਇਕੱਠ ਕਰਨਾ, ਨਿੱਕਾ ਨਹੀਂ, ਰੋਟੀਆਂ ਪਾਣੀ ਵਾਲੀਆਂ ਟੈਂਕੀਆਂ ਨਾਲ ਹੀ ਲਿਆਉਣੀਆਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬਹੁਤ ਵਧੀਆ ਹੋਇਆ, ਪਰ ਇੱਕ ਮੇਰੀ ਬੇਨਤੀ ਆ, ਜੇ ਤਾਂ ਆਪਣਾ ਫੈਸਲਾ ਹੋ ਗਿਆ ਤਾਂ ਬਹੁਤ ਵਧੀਆ, ਜੇ ਅੱਗੇ ਵਾਸਤੇ ਹੋਰ ਵੀ ਬਹੁਤ ਫੈਸਲੇ ਆ। ਕਿਤੇ ਵੀ ਧਰਨੇ ਤੇ ਜਾਣਾ ਕਿਸੇ ਨੇ ਵੀ, ਜਾਂ ਵੱਡਾ ਜਾਂ ਛੋਟਾ, ਬਿਨਾਂ ਝੰਡੇ ਤੋਂ ਪੰਜ ਫੁੱਟੀ ਡਾਂਗ, ਝੰਡੇ ਤੋਂ ਬਿਨਾਂ ਨਾ ਮੇਰਾ ਭਾਈ ਕੋਈ ਆਵੇ। ਇਹ ਤੁਹਾਨੂੰ ਬੇਨਤੀ ਆ। ਇੱਥੇ ਆਇਆ ਨਾ ਅਸੀਂ ਗੁੱਸਾ ਕਰੋ, ਅਸੀਂ ਬੋਲਾਂਗੇ ਬਾਅਦ ਘੱਟ ਵੀ ਝੰਡਾ ਤੇਰਾ ਕਿੱਥੇ ਆ। ਡਾਂਗ ਤੇ ਝੰਡਾ ਜ਼ਰੂਰੀ ਲੈ ਕੇ ਆਉਣਾ। ਹੁਣ ਤੁਸੀਂ ਬੰਦਾ ਤੇ ਚਾਰ ਸੌ ਕਰਦੇ, ਝੰਡੇ ਤੁਹਾਡੇ ਕੋਲ ਤਿੰਨ ਆ। ਮਿਹਨਤ ਆ ਸਾਡੀ, ਮਿਹਨਤ ਮੰਨ ਲਓ, ਅਸੀਂ ਪੰਜਾਬ ਦਾ ਲੀਡਰ ਕਰਕੇ ਤੁਹਾਨੂੰ ਕਹਿਣ ਲੱਗੇ ਆ, ਬਿਨਾਂ ਝੰਡੇ ਤੋਂ ਕੋਈ ਬੰਦਾ ਨਾ ਆਵੇ ਇੱਥੇ। ਹੋਰ ਵੀ ਧਰਨੇ ਤੇ ਕਿਤੇ ਜਾਣਾ, ਝੰਡਾ ਜ਼ਰੂਰ ਚਾਹੀਦਾ, ਪੰਜ ਫੁੱਟੀ ਡਾਂਗ ਨਰੋਈ, ਕਾਨਿਆਂ ਤੇ ਨਾ ਪਾ ਲਿਓ ਝੰਡਾ ਝੰਡੇ। ਇੰਨੀਆਂ ਸਾਡੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।